ਔਰਤ ਜਦੋਂ ਵੀ ਇਸ਼ਨਾਨ ਕਰਨ ਵਾਸਤੇ ਜਾਂਦੇ ਆ ਤੇ ਉਹਨਾਂ ਨੂੰ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਪਹਿਲਾਂ ਤਾਂ ਸਿਰਫ ਇਹੀ ਦੇਖਣਾ ਚਾਹੀਦਾ ਕਿ ਦੋਵਾਂ ਸਾਈਡਾਂ ਦਾ, ਸੱਜੇ ਤੇ ਖੱਬੇ ਦਾ ਸਾਈਜ਼ ਇੱਕੋ ਜਿਹਾ ਹੀ ਹੈ। ਜੇ ਸਾਈਜ਼ ਦਾ ਫਰਕ ਹੋਵੇ ਤੇ ਸਮਝੋ ਕੋਈ ਇੱਕ ਪਾਸੇ ਗੜਬੜ ਹੈਗੀ ਹੈ। ਜੇ ਸਾਈਜ਼ ਠੀਕ ਠਾਕ ਹੋਵੇ ਤੇ ਫਿਰ ਸਮਝੋ ਗੜਬੜ ਨਹੀਂ ਆਏਗੀ। ਦੂਜੇ ਪਾਸੇ ਇਹ ਹੈਗਾ ਕਿ ਜੇ ਸਾਈਜ਼ ਬਰਾਬਰ ਵੀ ਹੋਵੇ, ਪਰ ਉਹ ਜਦੋਂ ਤੁਸੀਂ ਉਹਨੂੰ ਫੀਲ ਕਰਦੇ ਜੇ, ਉਹਨੂੰ ਟੋਹ ਕੇ ਦੇਖਦੇ ਜੇ, ਤੇ ਜੇ ਉਹਦੇ 'ਚ ਤੁਹਾਨੂੰ ਕੋਈ ਗਿਲਟੀ ਜਿਹੀ ਨਜ਼ਰ ਆਉਂਦੀ ਆ ਤੇ ਫਿਰ ਤੇ ਇਹਦਾ ਮਤਲਬ ਕੁਛ ਹੈਗੀ ਆ, ਭਾਵੇਂ ਸਾਈਜ਼ ਦਾ ਬਹੁਤਾ ਫਰਕ ਨਹੀਂ ਸੀ ਪਿਆ। ਤੀਜਾ ਇਹ ਹੈਗਾ ਕਿ ਉਹਨੂੰ ਜਿਹੜਾ ਬ੍ਰੈਸਟ ਦਾ ਨਿੱਪਲ ਹੈਗਾ, ਉਹਦੇ ਵਿੱਚੋਂ ਜੇ ਕੋਈ ਥੋੜ੍ਹਾ ਜਿਹਾ ਪਾਣੀ ਵਗਦਾ ਹੋਵੇ ਜਾਂ ਥੋੜ੍ਹਾ ਜਿਹਾ ਬਲੱਡ, ਉਹਨੂੰ ਅਸੀਂ ਕਚਲਊ ਕਹਿੰਦੇ ਆ, ਵੀ ਥੋੜ੍ਹਾ ਜਿਹਾ ਬਲੱਡ ਹੁੰਦਾ, ਥੋੜ੍ਹਾ ਜਿਹਾ ਫਲੂਇਡ ਜਿਹਾ ਹੁੰਦਾ, ਉਹ ਆਵੇ ਤੇ ਉਹ ਵੀ ਗੜਬੜ ਵਾਲੀ ਗੱਲ ਆ। ਜੇ ਬਿਲਕੁਲ ਬਲੱਡ ਆਵੇ ਤੇ ਵੈਸੇ ਤੇ ਕੈਂਸਰ ਵੀ ਹੋ ਸਕਦਾ, ਕੈਂਸਰ ਆਫ ਨਿੱਪਲ। ਤੇ ਜੇ ਵੈਸੇ ਸਿੰਪਲ ਪਾਣੀ ਆਵੇ ਤੇ ਇੱਕ ਹੋਰ ਛੋਟਾ ਟਿਊਮਰ ਹੁੰਦਾ, ਉਹਨੂੰ ਕਹਿੰਦੇ ਪੈਪੀਲੋਮਾ ਆਫ ਨਿੱਪਲ ਜਾਂ papillary tumour of the nipple। ਉਹ ਕੋਈ ਖਤਰਨਾਕ ਤਾਂ ਨਹੀਂ ਹੁੰਦਾ, ਪਰ ਜਦੋਂ ਇਸ ਤਰ੍ਹਾਂ ਦੀ ਗੱਲ ਆ ਗਈ, ਪ੍ਰੋਬਲਮ ਆ ਗਈ, ਤੇ ਉਹ ਫਿਰ ਜਾ ਕੇ ਉਹਦਾ ਚੈੱਕਅਪ ਕਰਾਉਣਾ ਚਾਹੀਦਾ।